ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ। ਹੁਣ ਤੋਂ ਲੈ ਕੇ ਦੇਰ ਸ਼ਾਮ 7-8 ਵਜੇ ਤੱਕ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ? ਪੰਜਾਬ ਦੇ ਵਿੱਚ ਸਵੇਰ ਤੋਂ ਹੀ ਬੱਦਲਵਾਈ ਵਾਲਾ ਮਾਹੌਲ, ਖਾਸ ਕਰਕੇ ਦੱਖਣ ਪੱਛਮੀ ਬੈਲਟ ਹੋ ਗਈ, ਇਹਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ। ਸਵੇਰ ਵੇਲੇ ਆਪਾਂ ਨੂੰ ਅੰਮ੍ਰਿਤਸਰ, ਤਰਨਤਾਰਨ ਸਾਹਿਬ, ਫਿਰੋਜ਼ਪੁਰ ਦੇ ਮਾਨਸਾ ਦੇ ਕੁਝ ਇਲਾਕੇ ਹੋ ਗਏ, ਇਹਨਾਂ ਵਿੱਚ ਬਦਲੀ ਸਿਸਟਮ ਦੇਖਣ ਨੂੰ ਮਿਲ ਰਿਹਾ ਤੇ ਕੁਝ ਇਲਾਕਿਆਂ ਵਿੱਚ ਹਲਕੇ ਦਰਮਿਆਨੀਆਂ ਮੀਂਹ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲੀਆਂ। ਜੇਕਰ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖੀਏ ਤਾਂ ਲਗਾਤਾਰ ਹਰਿਆਣੇ ਦੇ ਵਿੱਚ ਟੁੱਟਵੇਂ ਤੋਂ ਦਰਮਿਆਨੇ ਸਿਸਟਮ ਦੇਖਣ ਨੂੰ ਮਿਲ ਸਕਦੇ ਹਨ। ਪੰਜਾਬ ਦੇ ਵਿੱਚ ਜਿਹੜੇ ਹਰਿਆਣੇ ਨਾਲ ਟੱਚ ਕਰਦੇ ਇਲਾਕੇ ਹੋ ਗਏ ਪੰਜਾਬ ਦੇ, ਇਹਨਾਂ ਇਲਾਕਿਆਂ ਦੇ ਵਿੱਚ, ਮਾਨਸਾ ਦੇ ਆਸ-ਪਾਸ ਦੇ ਇਲਾਕੇ ਹੋ ਗਏ, ਇਹਨਾਂ ਵਿੱਚ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਜੇਕਰ ਹੁਣ ਤਾਜ਼ਾ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤੇ ਗਏ ਹਨ ਉਸ 'ਤੇ ਨਜ਼ਰ ਮਾਰੀਏ ਤਾਂ ਤਕਰੀਬਨ ਮੌਸਮ ਵਿਭਾਗ ਵੱਲੋਂ ਆਉਂਦੇ 2-3 ਘੰਟਿਆਂ ਦੇ ਲਈ ਕੁਝ ਇਲਾਕਿਆਂ ਵਿੱਚ ਯੈਲੋ ਅਲਰਟ ਜਾਰੀ ਕੀਤੇ ਗਏ ਹਨ। ਹਲਕੇ ਮੀਂਹ ਦੀਆਂ ਗਤੀਵਿਧੀਆਂ ਦੇ ਚਾਂਸ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ, ਜਿਸ ਦੇ ਵਿੱਚ ਮਾਨਸਾ ਦੇ ਆਸ-ਪਾਸ ਦੇ ਜ਼ਿਲ੍ਹੇ ਹੋ ਗਏ, ਬਰਨਾਲਾ ਦੇ ਇਲਾਕੇ ਹੋ ਗਏ, ਕੁਝ ਤਪਾ ਦੇ ਇਲਾਕੇ ਹੋ ਗਏ, ਰਾਏਕੋਟ ਹੋ ਗਿਆ, ਲੁਧਿਆਣਾ ਦੇ ਕੁਝ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਲੁਧਿਆਣਾ ਈਸਟ ਹੋ ਗਿਆ, ਪਾਇਲ ਦੇ ਇਲਾਕੇ ਹੋ ਗਏ, ਮਲੇਰਕੋਟਲਾ, ਧੂਰੀ, ਸੰਗਰੂਰ ਦਾ ਕੁਝ ਹਿੱਸਾ ਹੋ ਗਿਆ, ਸੁਨਾਮ ਦਾ ਕੁਝ ਹਿੱਸਾ ਹੋ ਗਿਆ, ਲਹਿਰੇ ਦਾ ਕੁਝ ਹਿੱਸਾ ਹੋ ਗਿਆ, ਇਹਨਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਕੁਝ ਇਲਾਕਿਆਂ ਦੇ ਵਿੱਚ, ਬਲਾਚੌਰ ਦੇ ਕੁਝ ਇਲਾਕੇ ਹੋ ਗਏ, ਨੰਗਲ ਦੇ ਕੁਝ ਇਲਾਕੇ ਹੋ ਗਏ, ਨਵਾਂ ਸ਼ਹਿਰ ਦੀ ਕੁਝ ਬੈਲਟ ਹੋ ਗਈ, ਇਹਨਾਂ ਵਿੱਚ ਹਲਕੇ ਮੀਂਹ ਦੇ ਚਾਂਸ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਹਲਕੇ ਮੀਂਹ ਦੇ ਛਰਾਟੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ ਆਉਂਦੇ 2-3 ਘੰਟਿਆਂ ਦੇ ਵਿੱਚ। ਤਕਰੀਬਨ ਇਸੇ ਤਰ੍ਹਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਸ਼ਾਮ ਦੇ 7-8 ਵਜੇ ਤੱਕ ਦੇਖਣ ਨੂੰ ਮਿਲ ਸਕਦੀਆਂ ਹਨ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ। ਇਹ ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਬਿਨਾਂ ਰੁਕਾਵਟ ਤੋਂ ਪਹੁੰਚਦੀ ਰਹੇ। ਧੰਨਵਾਦ ਜੀ।